ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਛੇ ਵਹਿੜਾਂ ਦਿਖਾਵਾਂਗੇ, ਚਾਰ ਵਿਕਰੀ ਲਈ ਅਵੇਲੇਬਲ ਆ, ਦੋ ਇਹਨਾਂ ਵਿੱਚੋਂ ਸੇਲ ਹੋ ਚੁੱਕੀਆਂ। ਸੋ ਡਿਟੇਲ ਵੀਰ ਤੋਂ ਲੈ ਕੇ ਦਿੰਦੇ ਆ, ਆਓ ਅੱਗੇ ਕਰੀਏ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਰਾ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਂ ਕਾਲਾ ਵੀਰੇ, ਪਿੰਡ ਸੈਦੋ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਆਪਣਾ ਜੀ।
9779527342।
ਠੀਕ ਹੈ।
94170 26200।
ਠੀਕ ਹੈ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਵਪਾਰ ਦਾ ਕੰਮ ਆਪਣਾ ਹੈ।
ਜੀ ਬਾਈ ਜੀ।
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਵਹਿੜ ਦੇਖਦੇ ਆ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਦੂਜਾ ਸੂਆ ਸੂੰਦੀ ਹੈ ਵੀਰੇ, ਇਹਨੇ 26 27 ਕਿਲੋ ਪਲੂਣ ਨੇ ਦੁੱਧ ਦਿੱਤਾ, ਅਜੇ 6-7 ਦਿਨ ਪਿਆ ਬੱਚੀ ਦੇ ਭਰਾ।
ਇੱਕ ਹਫਤਾ ਸੂਣ ਚ ਬਾਕੀ, ਦੂਜਾ ਸੂਆ ਸੂੰਦੀ ਆ।
ਜੀ ਵੀਰੇ, ਖੁੱਲਾ ਡੁੱਲਾ 30 ਤੋਂ ਬਾਹਰ ਬਾਹਰ ਦੁੱਧ ਦੇ ਦੂ ਐਕਟੀ ਬੱਚੀ, ਜਦੋਂ ਤਿਆਰ ਹੋਈ ਉਦੋਂ ਦੱਸੂ ਕੋਈ ਚੀਜ਼।
ਤੇ ਆਪਾਂ ਮੰਨ ਕੇ ਚੱਲੇ ਵੀ ਨੀਅਰ ਅਬਾਊਟ 30 ਤੇ ਚੱਲਣ ਵਾਲੀ ਹੈਗੀ ਆ।
ਜੀ, ਚਾਰ ਦੰਦ ਆ ਹਜੇ, ਇੱਕ ਦੰਦ ਛਿੱਗ ਦਾ ਚੱਕਿਆ ਵਾ।
ਠੀਕ ਹੈ, ਮੂੰਹੋਂ ਚੌਗੀ ਤੇ ਬਾਕੀ ਨਾੜਾਂ ਵਗੈਰਾ, ਰਿੰਕਲਸ ਵਗੈਰਾ ਆਪਾਂ ਹਵਾਨੇ ਦੇਖ ਸਕਦੇ ਹੋ, ਜਿਵੇਂ ਪਾਣੀ 'ਚ ਲੇਵੇਂ ਸੱਪ ਖਾਂਦਾ, ਉਸ ਤਰ੍ਹਾਂ ਦੀ ਮਿਲਕ ਵੇਨ ਜਾਂਦੀ ਪਈ ਆ। ਤੇ ਪਲਾਈਆਂ ਵਗੈਰਾ ਜਿਵੇਂ ਘਰੂਟ ਭਰਿਆ ਜਾਂਦਾ ਉਸ ਟਾਈਪ ਦੀ ਆ। ਤੇ ਸੀਮਨ ਵਗੈਰਾ ਕੋਈ ਬਾਇਓਡਾਟਾ ਆਪਾਂ ਨੂੰ ਪਤਾ ਜਾਂ ਨਹੀਂ ਪਤਾ?
ਪੂਰਾ ਪੂਰਾ ਫੁੱਲ ਵੀਰੇ ਡਾਟਾ ਵਿਦ ਨਾਲ ਦੇਵਾਂਗੇ ਆਪਾਂ।
ਤੋਰਿਓ ਜੀ ਬਾਹਰ ਨੂੰ ਇਹਨੂੰ। ਸੋ ਵੀਰੋ, ਦੂਸਰਾ ਸੂਆ ਤੇ ਮੂੰਹੋਂ ਚਾਰ ਦੰਦ, ਸਿੰਗ ਦਾ ਦੰਦ ਹਜੇ ਨੇ ਇੱਕ ਹੀ ਤੋੜਿਆਗਾ ਤੇ ਸੂਣ ਨੂੰ ਲਗਭਗ ਇੱਕ ਹਫਤਾ ਲੈ ਜਾਣੇ ਨੇ। ਫੇਸ ਕੁਆਲਿਟੀ ਵਗੈਰਾ ਦੇਖੋ ਜੀ, ਸਾਫ ਸੁਥਰੀ ਚੰਗੀ ਤੇ ਪੂਰੀ ਬਰੀਡ ਦੇ ਵਿੱਚ ਆ। ਜੈਨੂਅਨ ਦੂਜਾ ਸੂਆ ਸੂੰਦੀ ਪਈ ਆ। ਜਿੰਦ ਜਾਨ ਬਹੁਤ ਆ ਤੇ ਬਰੀਡ ਕੁਆਲਿਟੀ ਬਹੁਤ ਜ਼ਿਆਦਾ ਆ। ਸੋ ਲੇਵਾ ਦੇਖੋ ਪੂਰਾ ਫਿਟਿੰਗ ਵਾਲਾ, ਸਾਫ ਸੁਥਰਾ ਤੇ ਇੱਕ ਹਫਤਾ ਵੀਰੇ ਪਿਆ ਪੈਂਡਿੰਗ ਇਹਦੇ ਸੂਣ ਦੇ ਵਿੱਚ ਹਨਾ। ਤੇ ਦੇਖੋ ਬਰੀਡ ਕੁਆਲਿਟੀ ਫੁੱਲ ਬਰੀਡ ਦੇ ਵਿੱਚ ਆ। ਜਿਹੜਾ ਇਹਦੇ ਸੀਮਨ ਲੱਗਿਆ, ਕਿਹੜੇ ਸੀਮਨ ਦੀ ਆਪਾਂ ਤੁਹਾਨੂੰ ਵੀਰ ਮੰਨ ਕੇ ਚਲੋ ਸਾਰਾ ਬਾਇਓਡਾਟਾ ਵੀਰਾਂ ਕੋਲ ਲਿਖਤੀ ਰੂਪ ਦੇ ਵਿੱਚ ਨੋਟ ਆ, ਸਾਰਾ ਬਾਇਓਡਾਟਾ ਤੁਹਾਨੂੰ ਇਹਦਾ ਮਿਲੂਗਾ ਪਿਛੋਕੜ। ਤੇ 30 ਲੀਟਰ ਦੁੱਧ ਮੰਨ ਕੇ ਲੈ ਸਕਦੇ ਹੋ। ਥਣਾਂ 'ਚ ਬਿੱਥੀ ਬਹੁਤ ਚੰਗੀ ਆ, ਚਾਰੇ ਥਣ ਨਿਖੜਵੇਂ ਤੇ ਬਾਕੀ ਹਵਾਨਾ ਜਮਾ ਰੂਹ ਵਰਗਾ ਪਿਆ, ਜਿਵੇਂ ਸਕੰਜਵੀ ਹੁੰਦਾ। ਆਹ ਦੇਖੋ ਜਮਾ ਚਾਰੇ ਨਿਖੜਵੇਂ ਸਾਫ ਸੁਥਰੇ।
ਦੂਜਾ ਨੰਬਰ ਹੋਰ ਆ ਨਾ ਢਿੱਲੋਂ ਵੀਰ, ਜਦੋਂ ਤਿਆਰ ਹੋਈ ਹਜੇ ਨਾ ਫੇਸ ਬਹੁਤ ਜ਼ਿਆਦਾ ਆ, ਕੱਚੀ ਵੱਛੀ ਦਾ ਤੇ ਤਿਆਰ ਕਰਾਂ ਦਾ ਤੈਨੂੰ ਪਤਾ ਅੰਤਰ ਬਹੁਤ ਜ਼ਿਆਦਾ ਆ।
ਬਾਕੀ ਅੱਜ ਜਿਉਂ ਜਿਉਂ ਨੇੜੇ ਜਾਂਦੇ ਤੇ ਉਹ ਤੋਂ ਜ਼ਿਆਦਾ ਬਣਦੀ ਆ ਹਨਾ।
ਚੱਲ ਬੇਟਾ, ਚੱਲ ਬੇਟਾ ਚੱਲ।
ਠੀਕ ਹੈ, ਸੋ ਬਾਕੀ ਹਾਈਟ ਵਗੈਰਾ, ਸਾਈਜ਼ ਵਗੈਰਾ ਪੂਰਾ ਫੁੱਲ ਆ। ਤੇ ਅੱਗੇ 2 ਨੰਬਰ ਜਿਹੜੀ ਗੱਲ ਕਰਦੇ ਆਪਾਂ ਵੈੜ ਦੀ।
ਇਹ ਨਾ ਵੀਰੇ ਯਾਰ, ਇਹਦਾ ਤੇ ਇਹ ਵੱਛੀ ਦਾ ਨਾ ਸੌਦਾ ਹੋ ਗਿਆ ਦੁਪਹਿਰੇ ਇਹਨਾਂ ਦੋਨਾਂ ਦਾ।
ਠੀਕ ਹੈ। ਅੱਛਾ, ਇਹ 2 ਨੰਬਰ ਸੇਲ ਹੋਈ ਵੀ ਹੈ?
2 ਤੇ 3 ਨੰਬਰ ਤੇ ਇਹ ਸੂਈ ਵੀ ਸੀਗੀ ਵੱਛੀ, ਇਹਦੇ ਕੋਲ 25 24 ਕਿਲੋ ਬੌਲੀ ਸੀ, ਇਹ ਵੀ ਵੇਚ
2 ਤੇ 3 ਨੰਬਰ ਸੇਲ ਹੋਈਆਂ ਵੇ। ਠੀਕ ਹੈ। ਠੀਕ ਹੈ, ਇਹ ਵੀ ਸੇਲ ਹੋ ਗਈ।
ਜੀ।
ਤੇ ਹੁਣ ਆਪਾਂ ਮੰਨ ਕੇ ਚੱਲੀਏ ਵੀ ਜਿਹੜੀ ਆਪਾਂ ਦੂਜੇ ਨੰਬਰ ਤੇ ਦਿਖਾਉਂਦੇ ਆ ਸੇਲ ਹੋਈ ਤੋਂ ਬਿਨਾਂ,
ਇਹ ਦੋ ਦੰਦ ਵੱਛੀ ਹੈ ਬਾਈ ਜੀ, ਅਜੇ ਇਹਦੇ 15 ਦਿਨ ਪਏ ਆ। ਇਹਦਾ ਫੁੱਲ ਆਪਾਂ ਨੂੰ ਡਾਟਾ ਵਿਦ ਸਾਰਾ ਕੁਝ ਨਾਲ ਦੇਵਾਂਗੇ, ਕਿਹੜੇ ਸੀਮਨ ਦੀ ਕਿਹੜੇ ਦੀ ਮਾਂ ਹੈ, ਕੀ ਇਹਦੇ ਲੱਗਾ ਵਾ। ਅਜੇ ਇਹਦੇ 18 19 ਦਿਨ ਪਏ ਨੇ।
18 19 ਦਿਨ ਬਾਕੀ, ਪਲੂਣ ਪਹਿਲਾ ਸੂਆ ਤੇ ਦੋ ਦੰਦ ਬਿਲਕੁਲ।
ਜੀ ਬਾਈ।
ਤੇ ਮਾੜਾ ਵੀਰੇ ਨਾਲ ਖੜੀ ਤੂੰ ਮਾੜਾ ਜਿਹੇ ਸੋ ਸਾਈਜ਼ ਵਗੈਰਾ ਦੇਖੋ, ਕੋਈ ਇਹ ਨਹੀਂ ਗੱਲ ਵੀ ਥੱਲੇ ਇੱਟਾਂ ਧਰੀ ਖੜਿਆ, ਫੁੱਲ ਸਾਈਜ਼ ਤੇ ਜਦੋਂ ਕੱਦ ਕਾਠ, ਬਾਡੀ ਸਟਰਕਚਰ
ਅਸਲ ਜਿਹਨੂੰ ਕਹਿ ਦਈਏ ਨਾ ਆਪਾਂ ਫੋਰਨ ਟੱਚ ਦਾ ਉਹ ਆ। ਹਜੇ ਇਹਦੇ 20 ਦਿਨ ਪਏ ਆ ਵੀਰੇ, ਤੇ ਕੁਆਲਿਟੀ ਤਾਂ ਬੇਮੁੱਲੀ ਆ, ਜਿਹੇ ਜਿਹੇ ਮਰਜ਼ੀ ਬੰਦਾ ਇਹ ਤੋਂ ਆਪਦੇ ਬੱਚੇ ਤਿਆਰ ਕਰ ਸਕਦਾ, ਐਦਾਂ ਦਾ ਜਾਨਵਰ,
ਪੂਰਾ ਮੰਨ ਕੇ ਜਿਹੜੀ ਇਹ ਵੈੜ ਆਪ ਤੇ ਇਹਦੇ ਬੱਚੇ ਅੱਗੇ ਸ਼ੋਅ ਕੁਆਲਿਟੀ ਵਾਲੇ ਖੜੇ ਹੋਣਗੇ।
ਐਂਡਲੈਸ ਚੀਜ਼ ਜਿਹਨੂੰ ਆਪਾਂ ਕਹਿ ਦਈਏ, ਫਿਊਚਰ ਬਣਾਉਣ ਵਾਲੀਆਂ ਚੀਜ਼ਾਂ ਇਹ ਆ।
ਸੋ ਜਿਹੜੇ ਵੀਰ, ਠੀਕ ਹੈ, ਸੋ ਜਿਹੜੇ ਵੀਰ ਜਿਵੇਂ ਕਹਿੰਦੇ ਹੋ, ਜਿਵੇਂ ਆਪਣੇ ਉਹ ਮਾਲ ਆਪਣਾ ਸਾਰਾ ਐਤਕੀ ਮੇਲੇ 'ਚ ਗਿਆ ਸੀ ਹਨਾ।
ਜੀ ਜੀ ਬਾਈ ਜੀ,
ਤੇ ਸੋ ਇਹ ਦੇਖੋ ਜਮਾ ਵੱਡਿਆਂ ਵਹਿੜਾ, ਬਾਕੀ ਚੁਆਇਸ ਵੀਰਾਂ ਦੇ ਬਹੁਤ ਵਧੀਆ ਤੇ ਮੇਲੇ ਵਗੈਰਾ ਵੀ ਕਾਫੀ ਜਿੱਤੇ ਹੈਗੇ। ਤੇ ਇਹ ਤੋਂ ਵੀ ਆਪਾਂ ਅੰਦਾਜ਼ਾ ਲਾਈਏ ਵੀ ਚੰਗੀ ਸੋ ਵੀਡੀਓ ਦੇ ਚ ਆਉਣ ਵਾਲੀ ਹੈਗੀ ਆ।
ਹਰ ਚੀਜ਼ ਇਹਦੇ ਬੱਚਾ ਮੰਨ ਕੇ ਚੱਲੋ, ਇਹ ਫਿਊਚਰ ਦੇ ਵਿੱਚ ਆਪਾਂ ਨੂੰ ਚੀਜ਼ ਕੰਮ ਦੇਣ ਵਾਲਾ ਬੱਚਾ
ਠੀਕ ਹੈ, ਸੋ ਦੇਖੋ ਬੋਦੀ ਬਾਦੀ ਵਹਿੜ ਦੀ ਤੇ ਕੰਨ ਕੁੰਨ ਤੇ ਅੱਖਰ ਟੱਖਰ ਇਹਦੇ ਬਹੁਤ ਚੰਗੇ ਆ,
ਕਹਿ ਦਿੰਦੇ ਆਪਾਂ। ਮੇਰੇ ਐਨ ਬਰਾਬਰ ਦੀ ਹਾਈਟ ਆ,
ਮੋਢੇ ਤੱਕ ਜਾਂਦੀ ਆ ਜਮਾ ਹਨਾ। ਤੇ ਕਿੰਨਾ ਦੁੱਧ ਮੰਨ ਕੇ ਬੰਦਾ ਪੇਮੈਂਟ ਲਾਵੇ ਤੇ?
ਖੁੱਲਾ ਡੁੱਲਾ ਮੰਨ ਕੇ ਚੱਲੇ ਘੱਟ ਤੋਂ ਘੱਟ ਯਾਰ ਤੂੰ ਘੱਟ ਤੋਂ ਘੱਟ 30 ਕਿਲੋ ਦੁੱਧ ਦੇ ਦਿੰਦੀ,
ਠੀਕ ਆ, ਜੇ ਮੰਨ ਕੇ ਚਲੋ ਸੀਜ਼ਨ ਹੁੰਦਾ ਤਾਂ 34 35 ਵਾਲੀ ਸੀਗੀ।
ਖੁੱਲਾ ਡੁੱਲਾ 40 ਦੇ ਅਬਾਊਟ, ਨੀਅਰ ਅਬਾਊਟ ਚੱਲ।
ਠੀਕ ਹੈ, ਤੇ ਅੱਗੇ ਆਪਾਂ ਗੱਲ ਕਰੀਏ ਜਿਹੜੀ ਤੀਜੇ ਨੰਬਰ ਤੇ ਖੜੀ ਆ,
ਇਹ ਵੀ ਚਾਰ ਦੰਦ ਬੱਚੀ ਹੈ ਵੀਰੇ।
ਚਾਰ ਦੰਦ, ਇਹ ਆ ਗਈ ਆਪਣੀ ਬਲੈਕ ਕਲਰ ਦੇ ਵਿੱਚ।
ਹਾਂ, ਇਹ ਵੀ ਬਾਈ ਇੱਕ ਇਦਾਂ ਦਾ ਜਾਨਵਰ ਆ, ਜਿਹੇ ਜਿਹੇ ਮਰਜ਼ੀ ਇਹ ਤੋਂ ਬੱਚੇ ਜਦੋਂ ਤਿਆਰ ਹੋਈ, ਇਹੋ ਜਿਹੀ ਇਹਨੂੰ ਮੰਨ ਕੇ ਚੱਲ ਇਹਨੂੰ ਸਰੀਰ ਦੇ ਰੰਗ ਢੰਗ ਲੱਗੇ ਵੇ ਪ੍ਰਮਾਤਮਾ ਦੀ ਮਿਹਰ ਨਾਲ, ਜਿੱਦੇ ਤਿਆਰ ਹੋਈ ਹਜੇ ਕੁਝ ਵੀ ਹੈ ਨਹੀਂਗੀ।
ਠੀਕ ਹੈ,
ਮੰਨ ਕੇ ਚੱਲ ਇੱਕ 10 ਦਿਨਾਂ ਨੂੰ ਇਹ ਆਪਣੇ ਕੋਲ ਤਾਂ ਤੁਹਾਨੂੰ ਪਤਾ ਇੰਨਾ ਟਾਈਮ ਖੜਦੀਆਂ ਨਹੀਂ ਗਾਈਆਂ, ਜਦੋਂ ਵਿਕਰੀ ਚਾਈ ਆਪਦੇ ਉਦੋਂ ਦੱਸੋ ਵੀ ਮੈਂ ਕੀ ਚੀਜ਼।
ਕਿੰਨਾ ਮੰਨ ਕੇ ਚੱਲੇ ਬੰਦਾ ਦੁੱਧ ਦਾ?
ਇਹ 35 ਕਿਲੋ ਐਨ ਠੰਡਾ ਦੇ ਦੂਗਾ ਜੀ
35 30 ਦੀ ਸਟਾਰਟਿੰਗ ਕਰਦੇ, 25 27 ਦੇ।
ਨਾਰਮਲ। ਤੁਸੀਂ ਸਿਆਣੇ ਹੋ, ਕਿੱਡਾ ਸਾਈਜ਼ ਆ, ਕਿੰਨੀ ਚੌੜੀ ਆ, ਸਰੀਰ ਦਾ ਢਾਂਚਾ ਸਟਰਕਚਰ ਕਿੰਨਾ ਪਿਆਰਾ ਲੱਗਿਆ। ਚਾਰ ਦੰਦ।
ਸੋ ਮੂੰਹੋਂ ਚਾਰ ਦੰਦ, ਲਿਆਓ ਬਾਹਰ ਨੂੰ। ਸੋ ਵੀਰੋ ਤੋਰਾ ਵਗੈਰਾ ਦੇਖੋ, ਬਾਕੀ ਪਹਿਲਾ ਸੂਆ ਪਲੂਣ ਸੁੰਦੀ ਆ, ਪਹਿਲੇ ਸੂਏ ਕੋਈ ਨਾ ਕੁਛ ਗੱਲਾਂ ਕਰੂ ਕਰਮ ਵਾਲੀ ਹਨਾ।
ਹੁਣ ਢਿੱਲੋਂ ਵੀਰ ਦੇਖ ਕਿੱਡਾ ਪੇਟਾ ਲੱਗਿਆ ਵਾ, ਸਟਰਕਚਰ ਵਾਈਜ਼ ਦੇਖ ਕੀ ਚੀਜ਼ ਆ ਬੱਚੀ।
ਠੀਕ ਹੈ,
ਅਦਰਵਾਈਜ਼ ਜਦੋਂ ਇਹ ਤਿਆਰ ਹੋਈ ਨਾ ਉਦੋਂ ਇਹਦੇ ਰੰਗ ਢੰਗ ਪਤਾ ਲੱਗਣੇ ਆਪਾਂ ਨੂੰ ਇਹ ਚੀਜ਼ ਕੀ ਆ।
ਠੀਕ ਹੈ, ਹਾਲੇ ਕੱਚੀ ਕੱਚੀ ਆ ਹਨਾ।
ਹਜੇ ਤਾਂ ਕੱਚੀ ਕੱਚੀ ਆ।
ਤੇ ਜਾਲੀ ਵੀ ਆਪਣੀ 5.5 ਫੁੱਟ ਦੀ ਲੱਗੀ ਹੋਈ ਆ ਹਨਾ।
ਹੁਣ ਤੁਸੀਂ ਬਰਾਬਰ ਖੜਾ ਲਓ ਸੁੱਖ ਨਾਲ ਮੇਰੇ ਐਨ ਗਲ ਤੋਂ ਉੱਤੇ ਆਉਂਦੀ ਹੈ।
ਜਾਇਜ਼ ਗੱਲ ਆ, ਫੁੱਲ ਸਾਈਜ਼ ਆ। ਤੇ ਜਦੋਂ ਪਸ਼ੂ ਦੇ ਵਿੱਚ ਸਾਈਜ਼ ਹੈਗਾਗਾ ਤਾਂ ਸਾਈਜ਼ ਨਹੀਂ ਦੁੱਧ ਪਾਉਣਾ ਹਨਾ।
ਸਾਈਜ਼ ਨਹੀਂ ਦੁੱਧ ਪਾਉਣਾ।
ਸੋ ਜਾਇਜ਼ ਗੱਲ ਆ ਜਮਾ, ਕੱਦ ਕਾਠ ਚੰਗਾ ਵੀ ਬਰੀਡ ਹੋਣੀ ਚਾਹੀਦੀ ਆ ਤੇ ਦੁੱਧ।
ਸਟਰਕਚਰ ਤੇ ਤੁਸੀਂ ਇੱਕ ਵਾਰੀ ਆਏ ਹੁਣ ਨਿਗਾਹ ਮਾਰ ਕੇ ਦੇਖੋ ਕਿੰਨੀ ਚੌੜੀ ਆ, ਪੇਟਾ ਕਿੱਦਾਂ ਲੱਗਾ ਵਾ।
ਠੀਕ ਹੈ,
ਇਹ ਫੈਕਟਰੀ ਬੋਲਦੇ ਨੇ, ਜਿੰਨਾ ਖਾਊਗੀ ਓਨਾ ਹੀ ਇਹ ਤੋਂ ਬਾਈ ਢਿੱਲੋਂ ਵੀਰ ਜਿੰਨਾ ਪਾ ਲੇ ਅਗਲਾ ਓਨਾ ਦੁੱਧ ਲੈ।
ਜਾਇਜ਼ ਗੱਲ ਆ। ਤੇ ਅੱਗੇ ਇੱਕ ਆਪਾਂ ਬਾਹਰ ਖੜਾ ਆਪਾਂ ਨਗੀਨਾ ਦੇਖੀ ਆ ਨਾ, ਮੁੰਦਰ ਵਾਲਾ ਨਗੀਨਾ ਜਿਹਨੂੰ ਹੀਰਾ ਕਹਿ ਦਿੰਦੇ ਆ। ਇਹ ਵੀਰ ਕਿਹੜਾ ਸੂਆ ਸੂੰਦੀ ਆ?
ਇਹ ਪਲੂਣ ਬੱਚੀ ਆ ਬਾਈ, ਦੋਂਦੇ ਦੰਦ ਇਹਨੇ ਪੂਰੇ ਕਰ ਲਏ,
ਠੀਕ, ਇਹ ਬਲੈਰੋ ਚ ਜਾਊਗੀ।
ਪ੍ਰਮਾਤਮਾ ਸੁੱਖ ਚਾਵੇ। ਇਹ ਕੋਈ ਇਹ ਚੰਗਾ ਠਰਕੀ ਬੰਦਾ ਢਿੱਲੋਂ ਵੀਰ ਵੇਚੇ ਤਾਂ ਆਪਾਂ ਤਾਂ ਵੇਚਣੀ ਆ, ਨਹੀਂ ਅਦਰਵਾਈਜ਼ ਆਪਾਂ ਇਹ ਉਹਨਾਂ 'ਚ ਘਰ ਰੱਖ ਲਈਏ।
ਠੀਕ ਹੈ, ਜਿਵੇਂ ਇਹ ਬੈਠ ਜਿਵੇਂ ਸਿਆਲ ਦੇ ਵਿੱਚ ਮੇਲੇ ਹੋਏ ਸੀਗੇ ਉਹਨਾਂ ਨੂੰ ਟੱਕਰ ਦੇਣ ਵਾਲੀ ਸੀਗੀ।
ਇਹੋ ਜਿਹਾ ਜਾਨਵਰ ਜਿੱਥੋਂ ਮਰਜ਼ੀ ਇਹ ਤੋਂ ਮਰਜ਼ੀ ਜਿਹੇ ਜਿਹੇ ਮਰਜ਼ੀ ਬੱਚੇ ਲੈ ਲਾ, ਜਿੰਨੀ ਆਪਦੇ ਚ ਬੰਦੇ ਚ ਕੈਪੈਸਿਟੀ ਚਾਹੀਦੀ ਹੈ ਤੂੰ ਜਿੰਨਾ ਮਰਜ਼ੀ ਦੁੱਧ ਲੈ।
ਸੋ ਬਾਕੀ ਆਹ ਦੇਖੋ ਇਹਦੀ ਖੜਨੀ ਵਗੈਰਾ ਤੇ ਬਾਕੀ ਖਾਲੀ ਖੋਲਣੀ ਚ ਵੀ ਜੀਭਾਂ ਮਾਰਦੀ ਆ ਹਨਾ। ਚੰਗੇ ਮੰਨ ਕੇ ਚੱਲੋ ਵੀ ਚੰਗੇ ਸਾਂਭ ਵਾਲੇ ਬੰਦੇ ਕੋਲੋਂ ਆਈ ਵੀ ਆ।
ਸਾਹ ਵਾਲੇ ਬੰਦੇ ਤੋਂ ਬਹੁਤ ਟੌਪ ਦੇ ਫਾਰਮ ਤੋਂ ਲਈ ਵੀ ਹੈ, ਆਪਣੀ ਰੀਝ ਸੀ ਜਿੱਥੋਂ ਲੈਣੀ ਸੀ।
ਤੇ ਬਾਕੀ ਠੀਕ ਹੈ,
ਪਹਿਲਾਂ ਵੀ ਆਪਣੇ ਗਾਈਆਂ ਵੱਛੀਆਂ ਕਈ ਆਈਆਂ।
ਠੀਕ ਹੈ। ਸੋ ਫਾਰਮ ਮੰਨ ਕੇ ਚੱਲੋ ਉਹਦੇ ਕੋਲੇ 7ਵੀਂ 8ਵੀਂ ਜਨਰੇਸ਼ਨ ਹੋਊ ਇਹ।
ਚੱਲ ਬੇਟਾ। ਇਹ 8ਵੀਂ ਜਨਰੇਸ਼ਨ ਤੋਂ ਆਪ ਆ ਬਾਈ, 9ਵੀਂ ਜਨਰੇਸ਼ਨ ਦਾ ਇਹਦੇ ਬੱਚਾ ਆਉਣਾ ਵਾ।
ਠੀਕ ਹੈ, ਠੀਕ ਹੈ। ਸੋ ਮੰਨ ਕੇ ਚੱਲੋ 7ਵੀਂ 8ਵੀਂ ਜਨਰੇਸ਼ਨ ਜਦੋਂ ਸੋਧ ਕਰਨ ਲੱਗਦੇ, ਜਿਵੇਂ ਆਪਾਂ ਕਹਿੰਦੇ ਵੀ ਐ ਮੱਕੀ ਬੀਜਣ ਨੂੰ ਬਾਹਣ ਤਿਆਰ ਕਰ ਲਿਆ, ਵੀ ਰੂਟਾਵੇਟਰ ਵੀ ਫੇਰ ਲਿਆ, ਹਲ ਵੀ ਫੇਰ ਲਿਆ, ਉਹ ਚੀਜ਼ ਹੈ ਜਮਾ ਹਨਾ, ਵੀ ਜਮਾ ਦਾ ਐਂਡ ਪੂਰਾ ਸਾਫ ਸੁਥਰਾ ਤੁਹਾਨੂੰ ਨਗੀਨਾ ਤੇ ਖੁੱਲੀ ਫਿਰਦੀ ਦੇਖੋ ਤੋਰਾ ਜਮਾ ਇਹਦਾ।
ਚੱਲ ਇਧਰ ਹੀ ਚੱਲ ਪਾਸੇ।
ਸੋ ਜਮਾ ਦੇਖੋ ਕਿਆ ਬਾਤ ਆ, ਬਰੀਡ ਦੀਆਂ ਨਿਸ਼ਾਨੀਆਂ। ਤੇ ਵੀਰੇ ਪਤਾ ਕੋਈ ਸੀਮਨ ਦਾ ਨਾਮ ਵਗੈਰਾ
ਹਾਂਜੀ ਬਾਈ ਜੀ, ਇਹਦੇ ਤਾਂ ਆਪਾਂ ਨੂੰ ਤੀਜੀ ਚੌਥੀ ਪੀੜ੍ਹੀ ਪੰਜਵੀਂ ਤੱਕ ਵੀ ਪਤਾ ਹੋਊ ਕਿਹੜੇ ਦੀ ਆਪ ਆ, ਕੀ ਇਹਦੇ ਲੱਗਿਆ ਵਾ, ਇਹਦੀ ਮਾਂ, ਨਾਨੀ, ਹਰ ਚੀਜ਼ ਦੀ ਆਪਣੇ ਕੋਲੋਂ ਬਾਈ ਇਹਦੇ ਕੋਲ ਜੀ।
ਵੀ ਕਿਹੜੇ ਸੀਮਨ ਦੀ ਹੈਗੀ ਆ? ਠੀਕ ਹੈ, ਸਾਰਾ ਬਾਇਓਡਾਟਾ ਆਪਾਂ ਇਹਦਾ ਦੇਵਾਂਗੇ। ਤੇ
ਹਜੇ ਇਹਦੇ 25 ਤਰੀਕ ਨੂੰ 9 ਮਹੀਨੇ ਪੂਰੇ ਹੋਣੇ ਆ ਬਾਈ,
25 ਤਰੀਕ ਨੂੰ 9 ਮਹੀਨੇ ਪੂਰੇ ਹੋਣੇ ਆ।
ਤੇ ਆਰਡਰ ਤਾਂ ਫਿਰ ਦੱਸੂਗਾ ਜਦੋਂ ਤਿਆਰ ਹੋਊਗੀ। ਹਜੇ ਤਾਂ ਆਈ ਆ, ਤੁਹਾਨੂੰ ਪਤਾ ਚੱਕ ਜਾਂਦੀਆਂ ਅੱਧਾ ਤਾਂ ਹਜੇ ਤੈਨੂੰ ਪਤਾ ਘਰ ਜੰਮ ਜਾਨਵਰ ਆ ਕੇ ਖਾਂਦਾ ਪੀਂਦਾ ਘੱਟ ਆ।
ਠੀਕ ਹੈ, ਠੀਕ ਹੈ।
2 ਕੁ ਦਿਨਾਂ ਚ ਤੁਹਾਨੂੰ ਦੱਸੂਗੀ ਮੈਂ ਕੀ ਚੀਜ਼।
ਕਿੰਨੇ ਦੁੱਧ ਦੀ ਆਸ ਲਾ ਕੇ ਚੱਲੇ ਬੰਦਾ ਇਹ ਤੋਂ?
ਘੱਟ ਤੋਂ ਘੱਟ 40 ਤੋਂ ਉੱਪਰ ਉੱਪਰ, ਘੱਟ ਤੋਂ ਘੱਟ ਫੁੱਲ ਨਹੀਂ, ਸਟਾਰਟਿੰਗ 30 32 ਤੋਂ ਜਾਣੀ 40 ਤੋਂ ਦੁੱਧ ਆਰਾਮਦਾਰੀ ਨਾਲ ਚਵਾ ਕੇ ਵੀ ਵੇਚ ਦਾਂਗੇ ਆਪਾਂ, ਇੰਨਾ ਮਾਣ ਆਪਾਂ ਨੂੰ।
ਵੀ 40 ਤੋਂ ਸਟਾਰਟਿੰਗ ਕਰੂਗੀ ਹਾਂ, ਵੀ 40 ਤੱਕ ਬੰਦਾ ਲੈ ਸਕਦਾ ਇਹਨੂੰ। ਠੀਕ ਹੈ। ਸੋ ਵੀਰੋ ਆਹ ਦੇਖੋ ਜਮਾ ਕਿਆ ਬਾਤਾਂ, ਇਹ ਘਰ ਦਾ ਸ਼ਿੰਗਾਰ ਆ, ਜਿਵੇਂ ਮੰਨ ਕੇ ਚੱਲੋ ਵੀ ਰਾਣੀ ਹਾਰ ਆਪਣੇ ਘਰੇ ਬੁੜੀਆਂ ਤੇ ਪਾਇਆ ਹੁੰਦਾ ਵੀ ਖੜਖੜ ਦੇ ਦੇ ਆ, ਉਹ ਚੀਜ਼ ਆ। ਪੇਮੈਂਟ ਚੰਗੀ ਲਾਉਣੀ ਪੈਣੀ ਆ ਤੇ ਬਰੀਡ ਦਿਖਾਉਣ ਕੰਨਿਓ ਕਸਰ ਆਪਾਂ ਨਹੀਂ ਛੱਡੀ ਤੇ ਲਿਆਉਣ ਲਈ ਕਸਰ ਬਾਈਆਂ ਨੇ ਇਹਨਾਂ ਨੇ ਨਹੀਂ ਛੱਡੀ। ਤੇ ਮੰਨ ਕੇ ਚੱਲੋ ਵੀ ਚਾਰ ਚਾਨਾ ਜਿਹੜੇ ਵੀਰ ਸ਼ੌਂਕ ਰੱਖਦੇ, ਸੋ ਜਦੋਂ ਹੁੰਦਾ ਹੁੰਦਾ ਜਿਵੇਂ ਬਾਹਰ ਟਰਾਲੀਆਂ ਲੱਗੇ ਬੈਠੇ ਸੁਪਨੇ ਲੈਂਦੇ ਹੁੰਦੇ ਵੀ ਆਪਾਂ ਵੀ ਸੁਪਨਾ ਪੂਰਾ ਕਰਦੇ ਆ। ਸੋ ਇਦਾਂ ਦੇ ਬਹਿੜਾ ਜਾ ਕੇ ਸੁਪਨੇ ਪੂਰੇ ਕਰਦੇ ਆ। ਇੱਕ ਵਾਰ ਪੇਮੈਂਟ ਲਾਉਣੀ ਪੈਂਦੀ ਆ, ਜਿਵੇਂ ਕਹਿੰਦੇ ਹੁੰਦੇ ਆ ਘੱਟ ਖਰਚ ਉਹਦੇ ਉਹ ਦੂਜੇ ਵਾਲੀ ਗੱਲ ਸੌਰੀ, ਵੀ ਬਰੀਡ ਤੇ ਇੱਕ ਵਾਰੀ ਪੈਸੇ ਲੱਗਦੇ ਆ ਹਨਾ, ਵੀ ਬਰੀਡ ਤੇ ਜਿਹਨੇ ਪੈਸੇ ਲਾ ਲਏ
ਬਾਰ-ਬਾਰ ਲੈਣੀ ਨਹੀਂ ਪੈਂਦੀ ਬਾਈ ਯਾਰ, ਇਦਾਂ ਤੋਂ ਜਿੱਦਾਂ ਦੇ ਮਰਜ਼ੀ ਬੱਚੇ, ਬੰਦਾ ਮਿਹਨਤ ਕਰਨ ਵਾਲਾ ਹੋਵੇ, ਜਿਹੋ ਜਿਹੇ ਮਰਜ਼ੀ ਬੱਚੇ ਲੈ,
ਤੇ ਜਿਹੜੇ ਕਾਲੇ ਕਹਿ ਦਿੰਦੇ ਵੀ ਬੱਚਾ 50,000 ਦਾ ਵਿਕ ਗਿਆ, 60 ਦਾ, ਫਿਰ ਇਹਨਾਂ ਦੇ ਵੇਚਦੇ ਆ।
ਇਹਨਾਂ ਦੇ ਵੇਖਦੇ ਬਾਈ, ਇਹ ਚੀਜ਼ਾਂ ਦੇ ਰਿਕਾਰਡ ਵੇਖਦੇ।
ਇਹਨਾਂ ਜਿਹੜੀ ਆ ਜਦੋਂ ਮੁੱਲ ਲੱਖਾਂ 'ਚ ਜਾ ਵੜਦਾ, ਅਗਲਾ ਕਹਿੰਦਾ ਯਾਰ ਬੈਠ ਤੇ ਮੈਂ ਤਾਂ
ਅਗਲਾ ਕਹਿੰਦਾ ਫਿਰ ਬਾਈ ਹੁਣ ਹਰ ਬੰਦੇ ਨੂੰ ਗਾਂ, ਅਗਲਾ ਕਹਿੰਦਾ ਚਲੋ ਆਪਾਂ ਬੱਚਾ ਲੈ ਕੇ ਪਾਲ ਲਈਏ
ਇਦਾਂ ਦੀ ਬੈਠ ਅੱਖਾਂ ਸਾਹਮਣੇ ਸੁਣਦੀ ਆ, ਬੰਦੇ ਨੂੰ ਪਤਾ ਹੁੰਦਾ ਵੀ ਇਸ ਬੰਦੇ ਕੋਲੋਂ ਆਈ ਆ।
ਜੀ, ਪਤਾ ਹੁੰਦਾ ਫਿਰ ਉਹਦਾ ਅਗਲਾ ਲੱਖ ਵੀ ਦੇ ਦਿੰਦਾ ਯਾਰ ਬਾਈ ਬੱਚੇ ਦਾ।
ਜਾਇਜ਼ ਗੱਲ ਆ ਹਨਾ। ਸੋ ਵੀਰੋ ਕਾਫੀ ਨਗ ਤੁਹਾਨੂੰ ਦਿਖਾ ਚੁੱਕੇ ਆ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਆ ਕੇ ਦੇਖ ਕੇ। ਫੁੱਲ ਬਰੀਡ ਦੇ ਵਿੱਚ ਆ, HF ਦੇ ਬਹਿੜਾ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।